4 ਲੱਖ ਕਰੋੜ ਦਾ ਕਰਜ਼ਾ ਕਿਸਾਨ ਲਗਾਤਾਰ ਸਵਾ ਸਾਲ ਤੋਂ ਸਰਕਾਰ ਦੇ ਬੈਠੇ ਜਿਹੜਾ ਇਹ ਕੋਈ ਅਸੀਂ ਤਾਂ ਚਾੜਿਆ ਨਹੀਂ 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 ਟੈਨਸ਼ਨ ਦੀ ਗੱਲ ਤਾਂ ਹੈ ਨਾ ਦੇਖੋ ਸੁਣੋ ਤੁਹਾਡਾ ਵੀ ਵਿਯੋਗ ਤਾਂ ਹੋ ਜਾਏਗਾ ਇੱਕ ਮਿੰਟ ਇੱਕ ਮਿੰਟ ਸੁਣੋ ਮੇਰੀ ਸੁਣੋ ਦੇ ਵਿੱਚ ਟੈਨਸ਼ਨ ਮੇਰੀ ਸੁਣੋ ਨੇ ਪਹਿਲਾਂ ਹੀ ਮੇਰੀ ਸੁਣੋ ਦਾ ਸੀ ਨਾ ਸੁਣੋ ਦੇਖੋ ਗੱਲ ਕਰ ਲਈ ਤੁਸੀਂ ਸੁਣੋ ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਕਰਜ਼ਾ ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ ਅਸੀਂ ਭਰਤੀ ਵੀ ਨਵੀਂ ਕਰ ਰਿਹਾ ਨਵੇਂ ਕਿੰਨੇ ਨਵੇਂ ਮੁੰਡੇ ਹੀ ਰੱਖਿਆ ਸਾਰਾ ਕੁਝ ਕੀਤਾ ਆ ਤਾ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾ ਕਰਕੇ ਲਿਆ ਅਸੀਂ ਕੋਈ ਇਹ ਤਾਂ ਨਹੀਂ ਨਿੱਜੀ ਆਪਣੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਦੇ ਬਾਰੇ ਬਾਜਵਾ ਸਾਹਿਬ ਕਹਿੰਦੇ ਕਹਿੰਦੇ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ ਪੰਜਾਬੀਆਂ ਨੂੰ ਰੋਕ ਲੈਣੀ ਨਹੀਂ ਮਿਲ ਰਹੀ ਹੈ ਨਿਕੋਂ ਤੁਸੀਂ ਸਾਰਾ ਖੜਾ ਕੇ ਦੇਖੋ ਜਿਹੜਾ ਪੰਜਾਬ ਦਾ ਹਿੱਸਾ ਦਾ ਜਿਹੜਾ ਹਰਿਆਣਾ ਜੇ ਹਰਿਆਣੇ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ ਉਹੀ ਆਦਰਵਾਇਤਾ ਕੁਛ ਨਹੀਂ ਆਇਆ ਤਾਂ अच्छा एक बाइन भी अपोजिशन अपोजिशन जे गल नहीं करू ता उनानु चलू किमे ਢਾਲੀਵਾਲ ਗੱਲ ਕਰਨੀ ਢਾਲੀਵਾਲ ਸਾਹਿਬ ਦਾ ਵਿਭਾਗ ਐਗਜ਼ਿਸਟ ਹੀ ਨਹੀਂ ਕਰ ਰਿਹਾ ਸੀ 20 ਮਹੀਨਿਆਂ ਤੋਂ ਕਹਿੰਦੇ ਵਿਭਾਗ ਕੋਈ ਹੈ ਹੀ ਨਹੀਂ ਸੀ ਉਸ ਤਰੀਕੇ ਨਾ ਉਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਮੀਟਿੰਗ ਨਾ ਕੀਤੀ ਉਹਨਾਂ ਨੇ ਇਹ ਦੇਖੋ ਆਪੋਜੀਸ਼ਨ ਕਹਿ ਰਹੀ ਐ ਇਟਨ ਨਹੀਂ ਹੋ ਰਿਹਾ ਇਹ ਵਿਭਾਗ ਹੈ ਜਿਹੜਾ ਪਹਿਲਾਂ ਵੀ ਕਈ ਜਿਹੜੇ ਸਾਬਕਾ ਜਿਹੜੇ ਪਹਿਲੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਵੀ ਰੱਖਿਆ ਉਹੀ ਚੱਕਰ ਨਹੀਂ ਤਾਂ ਕੀ ਗੱਲ ਨਹੀਂ ਤੁਹਾਡੀ ਤਾਂ ਬਦਲਾਵ ਵਾਲੀ ਸਰਕਾਰ ਤੋਂ ਤਾਂ ਪਤਾ ਲੱਗਣਾ ਚਾਹੀਦਾ ਨਹੀਂ ਨਹੀਂ ਚਲੋ ਕਈ ਵਾਰੀ ਹੋ ਸਕਦਾ ਹੈ ਕੋਈ ਨਾ ਪਤਾ ਹੋਵੇ ਸੱਚਾ ਮਾਈਨਿੰਗ ਦੇ ਰੋਬ ਬੜੇ ਲੱਗ ਰਹੇ ਨੇ اپੋਜੀਸ਼ਨ ਜਿਹੜਾ ਲੀਡਰ ਹੈ ਉਹ ਲਗਾਤਾਰ ਕਹਿ ਰਿਹਾ ਕਿ ਮਾਈਨਿੰਗ ਪੰਜਾਬ اپੋਜੀਸ਼ਨ ਲੀਡਰ ਆ ਰਹੇ ਨੇ ਸੁਣੋ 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 ਉਹਨਾਂ ਦੇ ਵੀ ਪ੍ਰੈਸ਼ਰ ਲੱਗੇ ਹੋਏ ਨੇ ਮੈਂ ਤੁਹਾਨੂੰ ਦੱਸਾਂ ਕਿੱਥੇ ਲੱਗੇ ਹੋਏ ਸਾਰੀ ਤੁਸੀਂ ਜੇ ਖੰਗਾਲ ਲੋ ਨਾ ਜੇ ਮੈਂ ਮੈਂ ਮੇਰੀ ਸੁਣੋ ਸੁਣੋ ਨਹੀਂ ਇਹ ਦਾਅਵੇ ਨਾਲ ਜੁੜਿਆ ਨਹੀਂ ਇੱਕ ਮਿੰਟ ਸੁਣੋ ਜਿੱਤ ਜੀ ਤੁਹਾਡੇ ਕੋਲ ਮੇਰੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਈ ਆਮਾਦੀ ਪਾਰਟੀ ਵਾਲੇ ਨੇ ਆ 3 ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਨਾਲੇ ਹੂੰ ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ ਇਹਨਾਂ ਦਾ ਸਾਰਾ ਇਹਨਾਂ ਦੀ ਕੰਮ ਚਾਹੁੰਦਾ ਜਿੰਨਾ ਜਾਗੇ ਰੌਲਾ ਜਿੰਨਾ ਜਿੰਨਾ ਰੌਲਾ ਇਹ ਪਾਉਂਦੇ ਨੇ ਕਿਉਂਕਿ ਇਹਨਾਂ ਨੂੰ ਆਪ ਤਖਲੀਫ ਹੁੰਦੀ ਆ ਆਪਦੇ ਵੀ ਇਹਨਾਂ ਦੇ ਸਾਰੇ ਸਾਰੀਆਂ ਇਹਨਾਂ ਦੀਆਂ ਕੁਨਤਾਵਾਂ ਸਾਰੀਆਂ ਇਹਨਾਂ ਦੀ ਛੇੜੀਆਂ ਹੋਈਆਂ ਨੇ ਸਰਕਾਰ ਕਰਨ ਕਿਉਂ ਦੇਰੀ ਹੈ ਬਿਲਕੁਲ ਸਹੀ ਦੇਖੋ ਜਦੋਂ ਸਰਕਾਰ ਸਕੰਜਾ ਕੱਢਦੀ ਆ ਉਦੋਂ ਹੀ ਤਾਂ ਜ਼ਿਆਦਾ ਚੀਕ ਮਾਰਦੇ ਨੇ ਉਹਦੀ ਚੀਕ ਸਕੰਜਾ ਢਿਲਾ ਕਰ ਦਿੰਦੇ ਨੇ ਨਹੀਂ ਨਹੀਂ ਇਹ ਐਸਟਰਾ ਹੁੰਦਾ ਹੈ ਕਈ ਵਾਰੀ ਹੁਣ ਹਾਰ ਟਾਈਮ 24 ਘੰਟੇ ਤੱਕ ਉੱਥੇ ਬੈਠਿਆ ਨਹੀਂ ਜਾ ਸਕਦਾ ਰਾਤ ਬਰਾਤੇ ਜੇ ਕੋਈ ਕਰਦਾ ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੁੰਦੀ ਠੀਕ ਠੀਕ ਚੇਤਨ ਸਿੰਘ ਜੋੜ 4 ਲੱਖ ਕਰੋੜ ਦਾ ਕਰਜ਼ਾ ਕਿਸਾਨ ਲਗਾਤਾਰ ਸਵਾ ਸਾਲ ਸਰਕਾਰਾਂ ਦੇ ਬੈਠੇ ਜਿਹੜਾ ਇਹ ਕੋਈ ਅਸੀਂ ਤਾਂ ਚੜਿਆ ਨਹੀਂ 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 ਟੈਨਸ਼ਨ ਦੀ ਗੱਲ ਤਾਂ ਆਇਆ ਨਾ ਇੱਕ ਮਿੰਟ ਇੱਕ ਮਿੰਟ ਸੁਣੋ ਮੇਰੀ ਸੁਣੋ ਮੇਰੀ ਸੁਣੋ ਤਾਂ ਸੇ ਨਾ ਸੁਣੋ ਦੇਖੋ ਗੱਲ ਕਰ ਲਈ ਤੁਸੀਂ ਸੁਣੋ ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਕਰਜ਼ਾ ਹੈ ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ ਜੀ ਅਸੀਂ ਭਰਤੀ ਵੀ ਨਮੀ ਕਰ ਰਿਹਾ ਨਵੇਂ ਕਿੰਨੇ ਨਵੇਂ ਮੁੰਡੇ ਹੀ ਰੱਖਿਆ ਸਾਰਾ ਕੁਝ ਕੀਤਾ ਤਾਂ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾਂ ਕਰਕੇ ਲਿਆ ਅਸੀਂ ਕੋਈ ਇਹ ਤਾਂ ਨਹੀਂ ਨਿੱਜੀ ਆਪਣੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਫੇਦੇ ਵਾਸਤੇ ਬਾਜਵਾ ਸਾਹਿਬ ਕਹਿੰਦੇ ਕਿ ਉਹ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ ਪੰਜਾਬੀਆਂ ਨੂੰ ਨੌਕਰੀ ਨਹੀਂ ਮਿਲ ਰਹੀ ਹੈਗੀ ਨਿਕੋਂ ਤੁਸੀਂ ਸਾਰਾ ਘੜਾ ਕੇ ਦੇਖੋ ਜਿਹੜਾ ਪੰਜਾਬ ਦਾ ਹਿੱਸੇ ਦਾ ਜਿਹੜਾ ਹਰਿਆਣਾ ਜੇ ਹਰਿਆਣੇ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ ਉਹੀ ਆਦਰਵਾਇਤ ਤਾਂ ਪੁੱਛ ਨਹੀਂ ਆਇਆ ਤੁਹਾਨੂੰ ਅੱਛਾ ਇੱਕ ਬਾਈਨਿੰਗ ਤੇ ਬੜੀ ਆਪੋਜੀਸ਼ਨ ਆ ਰਹੀ ਹੈ ਆਪੋਜੀਸ਼ਨ ਜੇ ਗੱਲ ਨਹੀਂ ਕਰੂ ਤਾਂ ਉਹਨਾਂ ਨੂੰ ਚੱਲੂ ਕਿਵੇਂ ਢਾਲੀਵਾਲ ਗੱਲਾਂ ਕਰਨੀ ਸਾਹਿਬ ਢਾਲੀਵਾਲ ਸਾਹਿਬ ਦਾ ਮਹਿਕਮਾ ਐਗਜ਼ਿਸਟ ਹੀ ਨਹੀਂ ਕਰ ਰਿਹਾ ਸੀ 20 ਮਹੀਨਿਆਂ ਤੋਂ ਕਹਿੰਦੇ ਮਹਿਕਮਾ ਕੋਈ ਹੈ ਹੀ ਨਹੀਂ ਸੀ ਉਸ ਤਰੀਕੇ ਨਾਲ ਉਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਮੀਟਿੰਗ ਨਾ ਕੀਤੀ ਉਹਨਾਂ ਨੇ ਇਹ ਕਦੇ ਦੇਖੋ ਆਪੋਜੀਸ਼ਨ ਕਹਿ ਰਹੀ ਐ ਇਹ ਨਹੀਂ ਹੋ ਰਿਹਾ ਇਹ ਮਹਿਕਮਾ ਜਿਹੜ ਪਹਿਲਾਂ ਵੀ ਕਈ ਜਿਹੜੇ ਸਾਬਕਾ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਵੀ ਰੱਖਿਆ ਉਹੀ ਚੱਕਰ ਨਹੀਂ ਤਾਂ ਕੀ ਗੱਲ ਨਹੀਂ ਤੁਹਾਡੀ ਤਾਂ ਬਦਲਾਵ ਵਾਲੀ ਸਰਕਾਰ ਤੋਂ ਤਾਂ ਪਤਾ ਲੱਗਣਾ ਚਾਹੀਦਾ ਨਹੀਂ ਨਹੀਂ ਚਲੋ ਕਈ ਵਾਰੀ ਹੋ ਸਕਦਾ ਕੋਈ ਨਾ ਪਤਾ ਅੱਛਾ ਮਾਈਨਿੰਗ ਤੇ ਰੋਪ ਬੜੇ ਲੱਗ ਰਹੇ ਨੇ اپੋਜੀਸ਼ਨ ਜਿਹੜਾ ਲੀਡਰ ਹੈ ਉਹ ਲਗਾਤਾਰ ਕਹਿ ਰਿਹਾ ਕਿ ਮਾਈਨਿੰਗ ਪੰਜਾਬ ਨੂੰ اپੋਜੀਸ਼ਨ ਲੀਡਰ ਆ ਰਹੇ ਨੇ ਸੁਣੋ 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 ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ ਮਾ ਗੁੰਸਾ ਕਿੱਥੇ ਲੱਗੇ ਹੋਏ ਸਾਰੀ ਤੁਸੀਂ ਜੇ ਖੰਗਾਲ ਲੋ ਨਾ ਜੇ ਮੈਂ ਮੈਂ ਮੇਰੀ ਸੁਣੋ ਸੁਣੋ ਨਹੀਂ ਇਹ ਦਾਅਵੇ ਨਾਲ ਜੁੜਿਆ ਨਹੀਂ ਚਿੱਤ ਜੀ ਤੁਹਾਡੇ ਕੋਲ ਮੇਰੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੀ ਆਮਾਦੀ ਪਾਰਟੀ ਵਾਲੇ ਨੇ ਆ 3 ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਨਾਲੇ ਹੂੰ ਕ੍ਰੈਸ਼ ਰੱਜਦੇ ਲੱਗੇ ਹੋਏ ਨੇ ਇਹਨਾਂ ਦਾ ਸਾਰਾ ਇਹਨਾਂ ਦੀ ਕੰਮ ਚੱਲਦਾ ਜਿੰਨਾ ਜ਼ਿਆਦੇ ਰੌਲਾ ਜਿੰਨਾ ਜਿੰਨਾ ਰੌਲਾ ਇਹ ਪਾਉਂਦੇ ਨੇ ਕਿਉਂਕਿ ਇਹਨਾਂ ਨੂੰ ਆਪ ਤਖਲੀਫ ਹੁੰਦੀ ਆ ਆਪ ਦਾ ਵੀ ਇਹਨਾਂ ਦੇ ਸਾਰੇ ਸਾਰੀਆਂ ਇਹਨਾਂ ਦੀਆਂ ਘੁਣਤਾਂ ਸਾਰੀਆਂ ਇਹਨਾਂ ਦੀ ਛੇੜੀਆਂ ਹੁੰਦੀਆਂ ਨੇ ਸਰਕਾਰ ਕੰਮ ਕਿਉਂ ਦੇ ਰਹੀ ਹੈ ਦੇਖੋ ਜਦੋਂ ਸਰਕਾਰ ਸਕੰਜਾ ਕੱਢਦੀ ਆ ਉਦੋਂ ਹੀ ਤਾਂ ਜ਼ਿਆਦੇ ਚੀਕ ਮਾਰਦੇ ਨੇ ਉਹਦੀ ਚੀਕ ਸਕੰਜਾ ਢਿਲਾ ਕਰ ਦਿੰਦੀ ਨਹੀਂ ਨਹੀਂ ਇਹ ਐਸ ਤਰ੍ਹਾਂ ਹੁੰਦਾ ਹੈ ਕਈ ਵਾਰੀ ਹੁਣ ਹਾਰ ਟਾਈਮ 24 ਘੰਟੇ ਤੱਕ ਉੱਥੇ ਬੈਠਿਆ ਨਹੀਂ ਜਾ ਸਕਦਾ ਰਾਤ ਬਰਾਤੇ ਜੇ ਕੋਈ ਕਰਦਾ ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੁੰਦੀ ਹੈ ਠੀਕ ਠੀਕ ਤੇ ਚੇਤਨ ਸਿੰਘ ਜੀ